ਸਵੱਛ ਭਾਰਤ ਮੁਹਿੰਮ ਦੇ ਤਹਿਤ ਸਮਾਣਾ ਨਗਰ ਕੌਂਸਲ ਵੱਲੋਂ ਜਿਹੜੇ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ, ਜਿਹੜਾ ਸ਼ਹਿਰਾਂ ਦੇ ਵਿੱਚ ਕੂੜੇ ਦੇ ਢੇਰ ਲੱਗਦੇ ਸੀ ਔਰ ਉਸਕੇ ਬਾਅਦ ਡੰਪ ਤੇ ਆ ਕੇ ਇੱਥੇ ਕਿਸੇ ਟਾਈਮ ਅਸੀਂ ਖੜ ਨਹੀਂ ਸਕਦੇ ਸੀ, ਜਿੱਥੇ ਅੱਜ ਫੁੱਲਦਾਰ ਜਿਹੜੇ ਬੂਟੇ ਵੀ ਲੱਗੇ ਹੈ। ਦੇਖੋ, ਤੁਸੀਂ ਇਸ ਪਾਰਕ ਦੇ ਵਿੱਚ ਬੈਠ ਸਕਦੇ ਹੋ, ਜਿੱਥੇ ਨਹੀਂ ਗੰਦਗੀ ਇੰਨੀ ਹੁੰਦੀ ਸੀ, ਕਦੀ ਕੋਈ ਬੰਦੇ ਇੱਥੇ ਬੈਠ ਨਹੀਂ ਸਕਦਾ ਸੀ। Samana ਨਗਰ ਕੌਂਸਲ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਸਵੱਛ ਭਾਰਤ ਮੁਹਿੰਮ ਕੇ ਤਹਿਤ, ਜਿਹੜਾ ਕੂੜ ਕਬਾੜ ਹੈ ਉਸ ਦੇ ਨਾਲ ਜਿਹੜੀ ਚੀਜ਼ਾਂ ਬਣਾਈ ਜਾਂਦੀ ਹੈ ਔਰ ਖਾਦ ਤਿਆਰ ਕਰਕੇ ਉਹ ਵੀ ਵੇਚੀ ਵੀ ਜਾਂਦੀ ਹੈ ਔਰ ਮੁਫਤ ਵੀ ਦੇਈ ਜਾਂਦੀ ਹੈ ਔਰ ਉਸ ਦੇ ਨਾਲ ਸ਼ਹਿਰ ਦੇ ਵਿੱਚ ਸਫਾਈ ਪ੍ਰਬੰਧ ਹੋਏ ਹੈ। ਉਸ ਨੂੰ ਦੇਖਣ ਦੇ ਲਈ ਪਟਿਆਲਾ ਜ਼ਿਲ੍ਹੇ ਕੇ ਨਗਰ ਕੌਂਸਲ ਦੇ ਵੱਖ-ਵੱਖ ਵਿਭਾਗਾਂ ਦੇ ਕਰਮਚਾਰੀ ਇੱਥੇ ਪਹੁੰਚੇ ਹਨ। ਨਗਰ ਕੌਂਸਲ ਦਾ ਜਿਹੜਾ ਪ੍ਰਯਾਸ ਹੈ, ਨਗਰ ਕੌਂਸਲ ਵੱਲੋਂ ਜਿਹੜਾ ਇਹ ਪਲਾਂਟ ਇੱਥੇ ਲਾਇਆ ਗਿਆ ਹੈ, ਇਸ ਦੇ ਬਾਰੇ ਗੱਲਬਾਤ ਕਰਦੇ ਹਾਂ। ਇੱਥੇ ਦੂਜੀ ਪਟਿਆਲਾ ਜ਼ਿਲ੍ਹੇ ਕੇ ਜਿਹੜੇ ਦੂਜੇ ਕਸਬੇ ਹੈ, ਸਨੌਰ ਹੈ ਜਾਂ ਘਨੌਰ ਹੈ ਔਰ ਨਾਭਾ ਹੈ, ਉਹ ਨਗਰ ਕੌਂਸਲ ਦੇ ਮੁਲਾਜ਼ਮ ਹੈ ਇੱਥੇ, ਅਧਿਕਾਰੀ ਇੱਥੇ ਆਏ ਦੇਖਣ ਵਾਸਤੇ। ਸਰ।
ਹਰਵਿੰਦਰ ਕੁਮਾਰ। ਇਹ ਦੇਖੋ ਜੀ, ਨਗਰ ਕੌਂਸਲ ਸਮਾਣਾ ਦਾ MRF shed ਬਣਿਆ ਹੋਇਆ ਹੈ। ਮਾਨਯੋਗ ADC madam ਨੇ ਹਦਾਇਤਾਂ ਕੀਤੀਆਂ ਸਾਰੀਆਂ ਨਗਰ ਕੌਂਸਲਾਂ ਨੂੰ ਵੀ ਤੁਸੀਂ ਸਮਾਣੇ ਜਾ ਕੇ ਦੇਖ ਕੇ ਆਓ ਵੀ ਉੱਥੇ ਕਿਸ ਤਰ੍ਹਾਂ ਕੰਮ ਹੋ ਰਿਹਾ ਹੈ। ਸਾਡੇ ਜੀ ਅਸੀਂ ਪ੍ਰਯਾਸ ਕਰ ਰਹੇ ਹਾਂ, ਸਾਡੇ 12 ਟੈਂਪੂ ਲੱਗੇ ਹੋਏ ਆ ਜੀ ਨਗਰ ਕੌਂਸਲ ਦੇ, ਜਿਹੜੇ ਘਰ ਘਰ ਜਾ ਕੇ ਲੋਕਾਂ ਦਾ ਕੂੜਾ ਚੁੱਕਦੇ ਆ। ਸਾਨੂੰ ਲੋਕਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਜਿਹੜਾ ਉਹ ਗਿੱਲਾ ਸੁੱਕਾ ਕੂੜਾ ਅਲੱਗ-ਅਲੱਗ ਦੇਣ। ਤੇ ਉਸ ਤੋਂ ਇਲਾਵਾ ਅਸੀਂ ਇੱਥੇ ਜਿਹੜਾ ਕੂੜਾ ਆਉਂਦਾ ਉਹਦਾ ਵਜ਼ਨ ਕਰਕੇ ਜੀ ਗਿੱਲਾ ਅਸੀਂ ਪਿੱਟਾਂ 'ਚ ਪਾਉਂਦੇ ਹਾਂ, ਉਹਦੀ ਬਾਕਾਇਦਾ ਖਾਦ ਬਣਦੀ ਹੈ ਜੀ। ਤੇ ਜਿਹੜਾ ਸੁੱਕਾ ਕੂੜਾ ਹੁੰਦਾ ਉਹਨੂੰ ਅਲੱਗ-ਅਲੱਗ ਅਸੀਂ ਪਲਾਸਟਿਕ ਹੈ ਜਾਂ ਗੱਤਾ ਹੈ ਜਾਂ ਕੁਝ ਹੋਰ ਹੈ, ਉਹਨੂੰ ਅਸੀਂ ਅਲੱਗ-ਅਲੱਗ ਕਰਕੇ ਉਹਨਾਂ ਰੱਖਣੇ 'ਚ ਪਾ ਦਿੰਦੇ ਹਾਂ। ਤੇ ਇਹੀ ਸਵੱਛ ਭਾਰਤ ਦਾ ਮਿਸ਼ਨ ਹੈ ਵੀ ਜਿਹੜਾ ਆਪਣਾ ਸਾਰਾ ਕੂੜਾ ਹੈ ਉਹਨੂੰ 100% ਸੈਗਰੀਗੇਸ਼ਨ ਕੀਤਾ ਜਾਵੇ ਤੇ ਪੁਰਾਣਾ ਉਹਨੂੰ ਖਤਮ ਕੀਤਾ ਜਾਵੇ। ਠੀਕ ਹੈ ਜੀ, ਉਸ ਕਰਕੇ ਸਾਰੀਆਂ ਕਮੇਟੀਆਂ ਇੱਥੇ ਦੇਖਣ ਆਈਆਂ ਨੇ, ਇਹੀ ਹੈ ਜੀ।
ਸਰ, ਜਿਵੇਂ ਸਾਡੇ ਕੋਲ CNG waste ਹੁੰਦਾ, CNG waste ਤੋਂ ਅਸੀਂ ਜਿਵੇਂ ਇੱਟਾਂ ਹੋ ਗਈਆਂ, ਪੁਰਾਣੇ ਕੱਪੜੇ ਹੁੰਦੇ ਨੇ ਕੂੜੇ ਦੇ ਵਿੱਚ, ਉਹ ਤੋਂ ਅਸੀਂ ਮਤਲਬ ਫਰਮੇ ਲਿਆਂਦੇ ਨੇ, ਗਮਲੇ ਤਿਆਰ ਕਰਦੇ ਆਂਗੇ। ਜਿਹੜੀ ਸਾਡੀ ਖਾਦ ਬਣਦੀ, ਜਿਵੇਂ ਨਰਸਰੀ ਵਗੈਰਾ ਨੇ ਜਾਂ ਮੈਰਿਜ ਪੈਲਸ ਵਾਲੇ ਨੇ, ਜਿਨ੍ਹਾਂ ਦੇ ਘਰੇ ਫੁੱਲ ਜਾਂ ਸਬਜ਼ੀਆਂ ਵਗੈਰਾ ਲਈਆਂ ਹੋਈਆਂ ਨੇ, ਉਹ ਸਾਤੋਂ ਲੈ ਜਾਂਦੇ ਨੇ ਉਰੇ ਖਾਦ।
ਤੋ ਫੋਰ ਸੇਲ ਹੁੰਦੀ ਹੈ ਕੋਈ ਫ੍ਰੀ?
ਨਹੀਂ, ਮਤਲਬ ਫ੍ਰੀ ਵੀ ਦੇ ਦਿੰਦੇ ਹਾਂ ਅਸੀਂ, ਮਤਲਬ ਊਂ ਅਸੀਂ 5 ਰੁਪਏ ਕਿਲੋ ਇਹਦੇ ਚਾਰਜਸ ਰੱਖੇ ਹੋਏ ਨੇ।
ਅੱਜ ਕਿਹੜੇ ਕਿਹੜੇ ਨਗਰ ਕੌਂਸਲ ਪਟਿਆਲਾ ਜ਼ਿਲ੍ਹੇ ਦੇ ਇੱਥੇ?
ਇਹ ਸਰ, ਜਿਵੇਂ ਮਤਲਬ ਪਟਿਆਲੇ ਦੀ ਤਕਰੀਬਨ ਸਾਰੀਆਂ ਕਮੇਟੀਆਂ ਉਰੇ ਵਿਜ਼ਿਟ ਕਰਨ ਆਈਆਂ ਨੇ, ਜਿਵੇਂ CF ਹੋ ਗਏ, ਮੋਟੀਵੇਟਰ ਹੋ ਗਏ, SI ਹੋ ਗਏ, ਰਾਜਪੁਰਾ ਹੋ ਗਿਆ, ਨਾਭਾ ਹੋ ਗਿਆ, ਸਨੌਰ ਘਨੌਰ ਹੋ ਗਿਆ, ਘੱਗਾ ਹੋ ਗਿਆ, ਪਾਤੜਾਂ ਹੋ ਗਿਆ ਜੀ।
ਇਹ EO ਆਏ ਆ ਉੱਥੇ?
ਨਹੀਂ, ਮਤਲਬ SI ਹੋ ਗਏ ਜੀ, CF ਹੋ ਗਏ, ਮੋਟੀਵੇਟਰ ਹੋ ਗਏ ਜੀ, ਮੇਟ ਹੋ ਗਏ, ਸਫਾਈ ਕਰਮਚਾਰੀ ਹੋ ਗਏ ਸਰ, ਉਹ ਉਰੇ ਆਪਣੇ ਸਮਾਣੇ ਵਿਜ਼ਿਟ ਕਰਨ ਆਏ ਨੇ ਜੀ।
ਉੱਥੇ ਹੀ ਮਤਲਬ ਪਲਾਂਟ ਸ਼ੁਰੂ ਕਰਨ ਮਤਲਬ?
ਹਾਂਜੀ, ਮਤਲਬ ਪਲਾਂਟ ਸਰ ਉੱਥੇ ਬਣੇ ਹੋਏ ਨੇ, ਮਤਲਬ ਤਕਰੀਬਨ ਪਟਿਆਲੇ ਜ਼ਿਲ੍ਹੇ ਸਭ ਤੋਂ ਜਿਹੜਾ ਵਧੀਆ ਕੰਮ ਆਪਣੇ ਸਮਾਣਾ ਕਮੇਟੀ 'ਚ ਹੋ ਰਿਹਾ। ADC madam ਨੇ ਇਹਨਾਂ ਨੂੰ ਮਤਲਬ ਲੈਟਰ ਭੇਜੇ ਸੀਗੇ ਵੀ ਜਿਵੇਂ ਸਮਾਣੇ ਕਮੇਟੀ ਦੇ ਵਿੱਚ ਕੰਮ ਹੋ ਰਿਹਾ, ਤੁਸੀਂ ਸਮਾਣੇ ਵਿਜ਼ਿਟ ਕਰਕੇ ਆਓ ਤੇ ਆਪਣੇ ਆਪਣੇ ਸ਼ਹਿਰਾਂ ਦੇ ਵਿੱਚ ਇਸ ਤਰ੍ਹਾਂ ਦਾ ਕੰਮ ਕਰੋ।
ਜਿਹੜਾ ਇਹ ਅੱਜ ਪ੍ਰੋਜੈਕਟ ਆਪਣਾ ਲੱਗਿਆ ਹੈ ਨਗਰ ਕੌਂਸਲ ਦਾ, ਪਟਿਆਲਾ ਜ਼ਿਲ੍ਹੇ ਕੀ ਟੀਮ ਕਿਹੜੇ ਕਿਹੜੇ ਕਸਬੇ ਦੀ ਟੀਮ ਦੇਖਣ ਆਈ ਹੈ ਇਸ ਨੂੰ?
ਦੇਖੋ, ਇਹ 'ਚ ਰਾਜਪੁਰਾ, ਨਾਭਾ ਦੋ ਬੜੇ ਸ਼ਹਿਰ ਨੇ ਸਾਡੇ, ਚਲੋ ਬਰਾਬਰ ਦੇ ਨੇ। ਉਸ ਤੋਂ ਇਲਾਵਾ ਦੇਵੀਗੜ੍ਹ, ਸਨੌਰ, ਪਾਤੜਾਂ, ਘੱਗਾ, ਭਾਦਸੋਂ, ਜ਼ਿਲ੍ਹੇ ਦੇ ਸਾਰੀਆਂ ਕਮੇਟੀਆਂ ਦੇ ਆ ਕੇ ਇੱਥੇ ਦੇਖ ਰਹੇ ਹੈ। ਸਾਡੇ ਆਨਰੇਬਲ ਸਾਡੇ ADC madam ਨੇ ਅਰਬਨ ਡਿਵੈਲਪਮੈਂਟ ਦੇ ਮੈਡਮ ਨਵਰੀਤ ਕੌਰ ਸੇਖੋਂ, ਉਹਨਾਂ ਨੇ ਸਾਰਿਆਂ ਦੀ ਡਿਊਟੀ ਲਗਾਈ ਹੈ ਵੀ ਤੁਸੀਂ ਜਾ ਕੇ ਤੁਸੀਂ ਜਿਹੜਾ ਸਾਡਾ ਜਿਹੜਾ MRF site ਬਣੀ, ਉੱਥੇ ਦੇਖ ਕੇ ਆਓ ਕਿਵੇਂ ਗਿੱਲੇ ਔਰ ਸੁੱਕੇ ਕੂੜੇ ਨੂੰ ਅਲੱਗ-ਅਲੱਗ ਕਰਕੇ ਕਿਵੇਂ ਉਹਦੀ ਪ੍ਰੋਸੈਸਿੰਗ ਕੀਤੀ ਜਾ ਰਹੀ ਹੈ। ਕਿਉਂਕਿ NGT ਵੱਲੋਂ ਹਦਾਇਤਾਂ ਨੇ ਵੀ ਜਿਹੜੀਆਂ ਕੂੜਾ ਤੁਹਾਡੇ ਸ਼ਹਿਰ ਦਾ ਜਨਰੇਟ ਹੋ ਰਿਹਾ, ਉਹਦੀ 100% ਪ੍ਰੋਸੈਸਿੰਗ ਹੋਣੀ ਚਾਹੀਦੀ ਹੈ, ਮੈਂਡੇਟਰੀ ਹੈ ਐਜ਼ ਪਰ ਰੂਲਸ। ਤਾਂ NGT ਵੱਲੋਂ ਤੁਸੀਂ ਦੇਖਿਆ ਹੋਣਾ, ਪੁਰਾਣੇ ਟਾਈਮ ਦੇ ਸੁਣਿਆ ਹੋਣਾ ਵੀ ਜੁਰਮਾਨੇ ਵੀ ਪਾਏ ਗਏ ਕੁਝ ਸ਼ਹਿਰਾਂ ਨੂੰ। ਉਸ ਤੋਂ ਬਚਾਅ ਲਈ ਇਹ ਜ਼ਰੂਰੀ ਹੈ, ਸਾਡੇ ਸੈਕਟਰੀ ਸਾਹਿਬ ਵੱਲੋਂ ਵੀ ਹਦਾਇਤਾਂ ਨੇ ਪੂਰੀਆਂ ਵੀ ਕੂੜੇ ਦੀ ਪ੍ਰੋਸੈਸਿੰਗ 100% ਹੋਣੀ ਚਾਹੀਦੀ ਹੈ। ਸਾਡਾ ਇਹ MRF site ਜਿਹੜੀ ਬਣੀ ਹੋਈ ਹੈ, ਬਹੁਤ ਅੱਛੀ ਚੱਲ ਰਹੀ ਹੈ। ਸਾਡਾ ਸੈਗਰੀਗੇਸ਼ਨ ਵੀ ਆਲਮੋਸਟ 80% ਅਸੀਂ ਹੋਰ ਅਪਰੋਚ ਕਰ ਰਹੇ ਹਾਂ 100 ਤੱਕ। ਸਾਡੀ ਪ੍ਰੋਸੈਸਿੰਗ ਜੋ ਹੈ, ਉਹ ਅਸੀਂ ਕਾਫੀ ਹੱਦ ਤੱਕ ਕਰ ਰਹੇ ਹਾਂ।
ਇਹ ਜਿਹੜਾ ਇਸ ਪ੍ਰੋਜੈਕਟ ਦਾ ਆਪਣਾ ਕਿੰਨੇ ਕੁ ਪ੍ਰੋਜੈਕਟ ਸੀ ਜਿਹੜਾ ਸਮਾਣਾ ਲੱਗਿਆ ਸੀ ਉਸ ਟਾਈਮ?
ਕਾਫੀ ਅਸੀਂ ਅਲੱਗ-ਅਲੱਗ ਟਾਈਮ ਤੇ ਗ੍ਰਾਂਟ ਮੰਗਾਈ ਹੈ। ਇਹਦੇ ਵਿੱਚ ਕਿਵੇਂ ਅਸੀਂ 2 ਕਰੋੜ ਤੋਂ ਵੱਧ ਅਸੀਂ ਖਰਚ ਚੁੱਕੇ ਹਾਂ।
Total about ਹੁਣ ਤੱਕ
ਉਸ ਤੋਂ ਇਲਾਵਾ 50 ਕੁ ਲੱਖ ਦੇ ਨੇੜੇ ਤੇੜੇ ਇਸ 'ਚ ਮਸ਼ੀਨਰੀ ਵੀ ਲੱਗੀ ਹੋਈ ਹੈ, ਠੀਕ ਹੈ। ਉਸ ਤੋਂ ਇਲਾਵਾ ਸਾਡੀ ਕੁਝ ਮਸ਼ੀਨਰੀ ਚੱਲ ਵੀ ਰਹੀ ਹੈ, ਜਿਹੜੀ ਪੁਰਾਣੇ ਪਏ ਕੂੜੇ ਨੂੰ, ਜਿਹੜਾ ਲੈਗੇਸੀ ਵੇਸਟ ਸੀ, ਉਹਨੂੰ ਰੈਮੀਡੀਏਟ ਵੀ ਕਰ ਰਹੇ ਹਾਂ। ਸਾਡੀ ਮਸ਼ੀਨਰੀ ਸਾਰੀ ਫੰਕਸ਼ਨਲ ਇੱਥੇ। ਉਹੀ ਚੀਜ਼ ਇਹ ਦੇਖਣ ਆਏ ਨੇ ਵੀ ਕੂੜੇ ਨੂੰ ਪ੍ਰੋਸੈਸਿੰਗ ਕਿਵੇਂ ਹੋ ਰਹੀ ਹੈ।
ਵੀ ਔਰ ਸ਼ਹਿਰਾਂ ਵਾਸਤੇ ਇੱਕ ਸੰਦੇਸ਼ ਹੈ ਸਮਾਣਾ।
ਹਾਂ, ਸੰਦੇਸ਼ ਹੈ ਕਿ ਹਾਂ, ਜਿਵੇਂ ਅਸੀਂ ਐਸਟੈਬਲਿਸ਼ ਕੀਤਾ, ਇੱਥੇ ਯੂਨਿਟ ਲਾਇਆ ਇਹ ਪ੍ਰੋਸੈਸਿੰਗ ਦਾ, ਕੂੜੇ ਨੂੰ ਮੈਨੇਜ ਕਰਨ ਦਾ, ਤਾਂ ਬਾਕੀ ਸ਼ਹਿਰ ਵੀ ਇਹਨੂੰ ਆ ਕੇ ਦੇਖਣ। ਇੱਥੋਂ ਦੇ ਵਰਕਰ ਆਏ ਆ ਸਾਰੇ ਦੇਖਣ ਵਾਸਤੇ ਵੀ ਕਿਵੇਂ ਮੈਨੇਜ ਕਰ ਸਕਦੇ ਹਾਂ।
ਪਹਿਲੇ ਵੀ ਔਰ ਸ਼ਹਿਰ ਦੇਖਣ ਆਏ ਸੀ, ਮੋਹਾਲੀ ਵਗੈਰਾ, ਬਠਿੰਡਾ ਸੇ।
ਹਾਂ, ਦੂਜੇ ਸ਼ਹਿਰ ਵੀ ਦੇਖਣ ਆਏ ਸੀ ਪਹਿਲਾਂ, ਤਾਂ ਹੁਣ ਮੈਡਮ ਨੇ ਸਪੈਸ਼ਲੀ ਡਿਊਟੀ ਲਾਇਆ ਵੀ ਤੁਸੀਂ ਆਪਣੇ ਸ਼ਹਿਰ ਦੇ ਵਿੱਚ ਵੀ ਕੂੜੇ ਨੂੰ ਮੈਨੇਜ ਕਰੋ।
ਠੀਕ ਹੈ ਸਰ, thank you.
Gagandeep Kaur.
Gagandeep ji, ਗਗਨਦੀਪ ਜੀ, ਤੁਸੀਂ ਇਸ ਪ੍ਰੋਜੈਕਟ ਨੂੰ ਦੇਖਣ ਆਏ ਹੋ, ਤੁਹਾਡਾ ਤੁਸੀਂ ਦੱਸ ਰਹੇ ਹੋ ਭਾਦਸੋਂ ਤੇ ਘਨੌਰ ਤੁਸੀਂ ਦੇਖ ਰਹੇ ਹੋ, ਉੱਥੇ ਕਿਸ ਤਰ੍ਹਾਂ ਮੰਨ ਲਓ ਇਸ ਨੂੰ ਲਾਗੂ ਕਰਨ ਜਾ ਰਹੇ ਹੋ ਇਸ ਸਕੀਮ ਨੂੰ?
ਹਾਂਜੀ। ਹਾਂਜੀ। ਨਹੀਂ ਜੀ, ਘਨੌਰ ਐਕਚੁਅਲੀ ਇਸ ਤੋਂ ਮਤਲਬ ਵਧੀਆ ਕਹਿ ਸਕਦੇ ਹਾਂ, ਇਸ ਦੇ ਬਰਾਬਰ ਹੀ ਹੈ, ਸਾਰਾ ਕੁਝ ਵਧੀਆ ਚੱਲ ਰਿਹਾ ਹੈਗਾ ਤੇ ਭਾਦਸੋਂ ਥੋੜ੍ਹਾ ਜਿਹਾ ਬੈਕ ਆ ਗਿਆ ਤੇ ਕਿਉਂਕਿ ਉੱਥੇ ਇਨਫਰਾਸਟਰਕਚਰ ਦੀ ਘਾਟ ਹੈ, ਜਿਵੇਂ MRF shed ਵਗੈਰਾ ਦੀ ਜਗ੍ਹਾ ਹੈ ਨਹੀਂ ਗੀ, ਤਾਂ ਹੁਣ ਉਹ ਆਉਂਦੇ ਸਾਲਾਂ 'ਚ ਬਣ ਜਾਏਗਾ, ਮਤਲਬ ਆਹ ਸਾਲ ਦੇ ਵਿੱਚ ਤਿਆਰ ਹੋ ਜਾਏਗਾ। ਘਨੌਰ ਵਧੀਆ ਚੱਲ ਰਿਹਾ ਜੀ, ਬਹੁਤ ਵਧੀਆ, ਸਾਰਾ MRF shed ਬਣਿਆ ਹੋਇਆ, ਆਲ ਮਸ਼ੀਨਾਂ ਵਰਕਿੰਗ ਹੈ ਤੇ door to door segregation collection 100% ਹੈ ਜੀ ਸਾਰੇ। ਹਾਂਜੀ।
Thank you. ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.